ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਰਾਮ ਰਾਮ, ਜੈ ਮਾਤਾ ਦੀ। ਕੈਸੇ ਹੋ ਸਭ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Rupblogars ਤੇ। ਤੇ ਅੱਜ ਦੀ ਵੀਡੀਓ ਆਪਾਂ ਸ਼ੁਰੂ ਕਰ ਰਹੇ ਹਾਂ ਜੀ। ਇਹ ਝਾੜ ਕਰੇਲੇ, ਯਾਨੀ ਕਿ ਇਹਨੂੰ ਜੰਗਲੀ ਕਰੇਲਾ ਵੀ ਬੋਲਿਆ ਜਾਂਦਾ ਤੇ ਦੇਸੀ ਕਰੇਲਾ ਵੀ ਬੋਲਿਆ ਜਾਂਦਾ। ਇਹਦੇ ਬਹੁਤ ਜ਼ਿਆਦਾ ਫਾਇਦੇ ਹੁੰਦੇ ਆ। ਫਾਇਦੇ ਕਿਹੜੇ ਹੁੰਦੇ ਉਹ ਵੀ ਆਪਾਂ ਅੱਗੇ ਵੀਡੀਓ 'ਚ ਦੱਸਾਂਗੇ ਤੇ ਇਹਦਾ ਆਪਾਂ ਕੀ ਬਣਾਉਣ ਲੱਗੇ ਉਹ ਵੀ ਤੁਹਾਨੂੰ ਵੀਡੀਓ 'ਚ ਦੱਸਦੇ ਹਾਂ। ਵੈਸੇ ਤੁਸੀਂ ਥੰਬਨੇਲ ਤੋਂ ਪੜ੍ਹ ਆਏ ਹੋਵੋਗੇ ਕਿ ਅੱਜ ਇਹਦਾ ਆਪਾਂ ਬਹੁਤ ਹੀ ਲਾਜਵਾਬ ਜਿਹੜਾ ਵਾ ਅਚਾਰ ਤਿਆਰ ਕਰਾਂਗੇ, ਜਿਹੜਾ ਕਿ ਸਵਾਦ ਦੇ ਨਾਲ ਨਾਲ ਆਪਣੇ ਸਰੀਰ ਨੂੰ ਫਾਇਦੇ ਬਹੁਤ ਦਊਗਾ, ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ ਜਿਹੜਾ ਕਰੇਲਾ ਹੁੰਦਾ। ਤੇ ਹੁੰਦਾ ਇਹ ਸੀਜ਼ਨਲੀ ਆ, ਅੱਜ ਕੱਲ੍ਹ ਇਹ ਵਿਕਣਾ ਬਹੁਤ ਆਉਂਦਾ ਮੰਡੀਆਂ ਦੇ ਵਿੱਚ ਤੇ ਤੁਸੀਂ ਇਹਨੂੰ ਲਿਆ ਸਕਦੇ ਹੋ। ਦੇਖੋ, ਦੇਖਣ ਨੂੰ ਵੀ ਕਿੰਨੇ ਸੋਹਣੇ ਲੱਗਦੇ ਆ ਤੇ ਫਾਇਦੇ ਤੇ ਇਹਦੇ ਬਹੁਤ ਹੀ ਜ਼ਿਆਦੇ ਨੇ। ਤੇ ਕਿਹੜੇ ਫਾਇਦੇ ਨੇ ਅੱਗੇ ਆਪਾਂ ਵੀਡੀਓ 'ਚ ਸਾਰੀ ਗੱਲਬਾਤ ਕਰਦੇ ਹਾਂ ਜੀ। ਵੀਡੀਓ ਸਾਰੀ ਵਿੱਚ ਬਣੇ ਰਹੋ ਜੇ। ਜੇ ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ। ਜਿਹੜੇ ਚੈਨਲ ਤੇ ਨਵੇਂ ਆਏ ਨੇ ਉਹਨਾਂ ਨੂੰ ਰਿਕੁਐਸਟ ਹੈ ਜੀ ਮੇਰੇ ਚੈਨਲ Rupblogars ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਬਟਨ ਦਬਾਉਣਾ ਨਾ ਭੁੱਲਿਓ ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਚਲੋ ਜੀ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਵੀਡੀਓ ਜਿਹੜੀ ਆਪਾਂ ਬਹੁਤ ਛੋਟੀ ਤੋਂ ਛੋਟੀ ਬਣਾਉਣ ਦੀ ਕੋਸ਼ਿਸ਼ ਕਰਾਂਗੇ, ਨਾਲ ਨਾਲ ਆਪਾਂ ਇਹਦੀ ਕਟਿੰਗ ਕਰਾਂਗੇ, ਨਾਲ ਨਾਲ ਆਪਾਂ ਇਹਦੇ ਜਿਹੜੇ ਆ ਫਾਇਦੇ ਤੁਹਾਨੂੰ ਦੱਸਦੇ ਜਾਵਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਪਹਿਲਾਂ ਵਾਸ਼ ਕਰ ਲਿਆ ਸੀ, ਫਿਰ ਇਹਨਾਂ ਨੂੰ ਸੁਕਾ ਲਿਆ। ਸੁਕਾਉਣਾ ਬਹੁਤ ਜ਼ਰੂਰੀ ਹੁੰਦਾ। ਤੇ ਫਿਰ ਆਪਾਂ ਇਦਾਂ ਇਹਦੇ ਚਾਰ ਚਾਰ ਜਿਹੜੇ ਫਾੜੀਆਂ ਕਟਿੰਗ ਕਰ ਲਾਂਗੇ। ਤੁਸੀਂ ਇਹਨਾਂ ਨੂੰ ਗੋਲ ਵੀ ਕੱਟ ਸਕਦੇ ਹੋ, ਤੁਸੀਂ ਇਹਨਾਂ ਨੂੰ ਇਦਾਂ ਲੰਬੇ ਲੰਬੇ ਵੀ ਕੱਟ ਸਕਦੇ ਹੋ ਤੇ ਜੇ ਤੁਸੀਂ ਚਾਹੋ ਤੇ ਭਰਵਾਂ ਕਰੇਲੇ ਦਾ ਅਚਾਰ ਜਿਵੇਂ ਬਣਦਾ ਇਹਨੂੰ ਤੁਸੀਂ ਭਰ ਕੇ ਵੀ ਬਣਾ ਸਕਦੇ ਹੋ। ਕਿਸੇ ਵੀ ਤਰ੍ਹਾਂ ਤੁਸੀਂ ਇਹਨੂੰ ਕਰੇਲੇ ਨੂੰ ਖਾਓ, ਬੱਚਿਆਂ ਨੂੰ ਵੀ ਖਵਾਓ। ਇਹ ਫਾਇਦੇਮੰਦ ਇੰਨਾ ਹੁੰਦਾ ਕਿ ਤੁਹਾਡੇ ਪੇਟ ਦੀਆਂ ਬਿਮਾਰੀਆਂ ਜਿਹੜੀਆਂ ਉਹ ਬਿਲਕੁਲ ਠੀਕ ਕਰਦਾ ਵਾ। ਜ਼ਿਆਦਾਤਰ ਲੋਕ ਇਹਨੂੰ ਜਾਣਦੇ ਆ ਵੀ ਸ਼ੂਗਰ ਵਾਸਤੇ ਹੀ ਕਰੇਲਾ ਵਧੀਆ ਹੁੰਦਾ ਵਾ, ਹੋਰ ਸ਼ਾਇਦ ਬਿਮਾਰੀਆਂ ਨਹੀਂ ਠੀਕ ਕਰਦਾ, ਪਰ ਇਹ ਕਰੇਲਾ ਜਿਹੜਾ ਬਹੁਤ ਹੀ ਫਾਇਦੇਮੰਦ ਹੁੰਦਾ, ਬਹੁਤ ਬਿਮਾਰੀਆਂ ਨੂੰ ਠੀਕ ਕਰਦਾ ਵਾ। ਜਿਹੜਾ ਦੂਸਰਾ ਕਰੇਲਾ ਵਾ ਉਹ ਵੀ ਫਾਇਦੇਮੰਦ ਹੁੰਦਾ ਵਾ, ਪਰ ਜਿਵੇਂ ਕਹਿੰਦੇ ਨਾ ਦੇਸੀ ਜਿਹੜੀ ਚੀਜ਼ ਆ ਉਹਦੇ ਵਿੱਚ ਗੁਣ ਜ਼ਿਆਦੇ ਹੁੰਦੇ ਆ। ਸੋ ਇਹ ਦੇਸੀ ਕਰੇਲਾ ਜਿਹੜਾ ਆਪਣੇ ਪੰਜਾਬ ਦਾ, ਭਾਰਤ ਦਾ ਕਹਿ ਸਕਦੇ ਆ, ਸੋ ਇਹਦੇ ਵਿੱਚ ਬਹੁਤ ਹੀ ਜ਼ਿਆਦਾ ਫਾਇਦੇ ਹੁੰਦੇ ਆ। ਬਾਕੀ ਇਹਦੇ ਵਿੱਚ ਵਿਟਾਮਿਨ ਜਿਹੜੇ ਬਹੁਤ ਹੁੰਦੇ ਆ, ਵਿਟਾਮਿਨ ਭਰਪੂਰ ਹੁੰਦਾ। ਹੁਣ ਕੱਲੇ ਕੱਲੇ ਵਿਟਾਮਿਨ ਦੀ ਆਪਾਂ ਗੱਲ ਕਰਾਂਗੇ ਤੇ ਵੀਡੀਓ ਜਿਹੜੀ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਹੈ। ਤੁਸੀਂ ਗੂਗਲ ਤੇ ਵੀ ਸਰਚ ਕਰ ਸਕਦੇ ਹੋ ਕਿ ਇਹਦੇ ਕਿੰਨੇ ਫਾਇਦੇ ਹੁੰਦੇ ਆ। ਤੇ ਇਹਨਾਂ ਨੂੰ ਕਿਸੇ ਵੀ ਰੂਪ ਦੇ ਵਿੱਚ ਤੁਹਾਨੂੰ ਖਾਣਾ ਚਾਹੀਦਾ, ਚਾਹੇ ਇਹਦੀ ਭੁਰਜੀ ਬਣਾਓ, ਚਾਹੇ ਵੈਸੇ ਕਰੇਲੇ ਦੀ ਸਬਜ਼ੀ ਬਣਾ ਕੇ ਖਾਓ, ਚਾਹੇ ਇਹਦਾ ਅਚਾਰ ਬਣਾ ਕੇ ਖਾਓ। ਇਹ ਅਚਾਰ ਵਾਲਾ ਜਿਹੜਾ ਵਾ ਸਿਸਟਮ ਇਹ ਸਭ ਤੋਂ ਵਧੀਆ ਵਾ ਵੀ ਤੁਸੀਂ ਥੋੜਾ ਥੋੜਾ ਰੋਜ਼ ਹੀ ਖਾ ਸਕਦੇ ਹੋ, ਕਿਉਂਕਿ ਵੈਸੇ ਤੁਸੀਂ ਕਰੇਲੇ ਦੀ ਭੁਰਜੀ ਜਾਂ ਕਰੇਲੇ ਦੀ ਸਬਜ਼ੀ ਬਣਾਓਗੇ ਉਹ ਰੋਜ਼-ਰੋਜ਼ ਨਹੀਂ ਖਾਧੀ ਜਾਂਦੀ ਹੈਗੀ। ਪਰ ਇਹ ਜਿਹੜਾ ਅਚਾਰ ਦੇ ਰੂਪ 'ਚ ਤੁਸੀਂ ਇਹਨੂੰ ਬਣਾ ਕੇ ਰੱਖੋਗੇ, ਜਿਵੇਂ ਤੁਸੀਂ ਸਨੈਕਸ ਖਾ ਰਹੇ ਹੋ, ਨਾਲ ਤੁਸੀਂ ਸੈਲਡ ਵਾਂਗੂ ਜਿਵੇਂ ਤੁਸੀਂ ਲੈ ਰਹੇ ਹੋ ਨਾ, ਇਦਾਂ ਤੁਸੀਂ ਇਹਨੂੰ ਖਾਂਦੇ ਰਹੋਗੇ ਤੇ ਤੁਹਾਨੂੰ ਫਾਇਦੇ ਜਿਹੜੇ ਰੋਜ਼ ਦੇ ਰੋਜ਼ ਇਹਦੇ ਮਿਲਦੇ ਰਹਿਣਗੇ। ਬਾਕੀ ਇਹਨੂੰ ਕਈ ਰੂਪਾਂ ਦੇ ਵਿੱਚ ਵੀ ਵਰਤਿਆ ਜਾਂਦਾ ਵਾ, ਜਿਵੇਂ ਤੁਸੀਂ ਅਚਾਰ ਤੁਹਾਨੂੰ ਆਪਾਂ ਦੱਸਿਆ ਵਾ, ਪਰ ਜਿਵੇਂ ਤੁਸੀਂ ਇਹਦਾ ਜੂਸ ਵੀ ਬਣਾ ਕੇ ਪੀ ਸਕਦੇ ਹੋ। ਕਈ ਲੋਕ ਜਿਵੇਂ ਮੂੰਹ ਦੇ ਉੱਤੇ ਪਿੰਪਲ ਨਿਕਲ ਆਉਂਦੇ ਆ ਜਾਂ ਕਈਆਂ ਦਾ ਖੂਨ ਜਿਹੜਾ ਸਾਫ਼ ਨਹੀਂ ਹੁੰਦਾ ਤੇ ਕਰੇਲੇ ਦਾ ਜੂਸ ਪੀਂਦੇ ਨਾ, ਤੁਸੀਂ ਉਹਦੀ ਜਗ੍ਹਾ ਤੇ ਇਸ ਕਰੇਲੇ ਦਾ ਵੀ ਇਸਤੇਮਾਲ ਕਰ ਸਕਦੇ ਹੋ। ਇਹਦੇ ਵੀ ਉਹਦੇ ਨਾਲੋਂ ਦੁੱਗਣੇ ਫਾਇਦੇ ਹੁੰਦੇ ਆ। ਬਾਕੀ ਖਾਣ ਦੇ ਨਾਲ ਨਾਲ ਇਹਦੇ ਹੋਰ ਵੀ ਫਾਇਦੇ ਆ ਵੀ ਜਿਨ੍ਹਾਂ ਨੂੰ ਸ਼ੂਗਰ ਆ ਉਹ ਜਲਦੀ ਠੀਕ ਕਰਨਾ ਚਾਹੁੰਦੇ ਆ ਤੇ ਤੁਸੀਂ ਇਹਦੀਆਂ ਫਾੜੀਆਂ ਚਾਹੇ ਇਹਨੂੰ ਕੱਦੂਕਸ਼ ਕਰਕੇ ਕਿਸੇ ਵੀ ਤਰ੍ਹਾਂ ਇਹਨੂੰ ਕੱਟ ਕੇ ਨਾ ਪਾਣੀ ਦੇ ਵਿੱਚ ਪਾ ਕੇ ਤੇ ਉਹਦੇ ਵਿੱਚ ਆਪਣੇ ਪੈਰ ਰੱਖ ਕੇ ਤੁਸੀਂ ਇਹਨੂੰ ਮਸਲਣਾ ਵਾ, ਓਨਾ ਦੇਰ ਮਸਲਣਾ ਜਿੰਨਾ ਚਿਰ ਤੁਹਾਡੇ ਮੂੰਹ ਦੇ ਵਿੱਚ ਇਹਦੀ ਕੜੱਤਣ ਨਹੀਂ ਆ ਜਾਂਦੀ, ਕਿਉਂਕਿ ਜਦੋਂ ਆਪਾਂ ਕਰੇਲਾ ਇਸਤੇਮਾਲ ਕਰਦੇ ਹਾਂ ਤੇ ਮੂੰਹ ਦੇ ਵਿੱਚ ਫਿਰ ਕੜੱਤਣ ਆਉਣੀ ਸ਼ੁਰੂ ਹੋ ਜਾਂਦੀ ਹੈ। ਤੁਸੀਂ ਯਕੀਨ ਮੰਨੋਗੇ ਕਿ ਜੇਕਰ ਤੁਹਾਡੀ ਚਾਰ ਸੌ ਪੰਜ ਸੌ ਸ਼ੂਗਰ ਰਹਿੰਦੀ ਆ ਤੇ ਉਹ ਅਗਲੇ ਦਿਨ ਹੀ ਤੁਹਾਡੀ ਸੌ ਆ ਜਾਊਗੀ, ਇਹ ਗਰੰਟੀ ਵਾਲੀ ਗੱਲ ਆ। ਇਸ ਤਰ੍ਹਾਂ ਤੁਸੀਂ ਪੈਰਾਂ ਨਾਲ ਮਸਲ ਕੇ ਪਾਣੀ ਦੇ ਵਿੱਚ, ਜਿਵੇਂ ਤੁਹਾਨੂੰ ਆਪਾਂ ਦੱਸਿਆ, ਉਹ ਤੁਸੀਂ ਕਰ ਰਹੇ ਹੋ ਤੇ ਤੁਹਾਡੀ ਤੁਸੀਂ ਅਗਲੇ ਦਿਨ ਦੇਖੋਗੇ ਤੁਹਾਡੀ ਸ਼ੂਗਰ ਜਿਹੜੀ ਆ ਉਹ ਕੰਟਰੋਲ ਦੇ ਵਿੱਚ ਆ। ਜੇ ਤੁਸੀਂ ਕਹੋ ਵੀ ਸ਼ੂਗਰ ਖਤਮ ਹੋ ਜਾਂਦੀ ਹੈ, ਸ਼ੂਗਰ ਕਿਸੇ ਦੇ ਅੰਦਰੋਂ ਵੀ ਨਹੀਂ ਖਤਮ ਹੁੰਦੀ, ਸ਼ੂਗਰ ਅੰਦਰ ਹੀ ਹੁੰਦੀ ਹੈ। ਜਿਹੜੀ ਕੰਟਰੋਲ ਹੋ ਜਾਂਦੀ ਹੈ ਉਹਨੂੰ ਕਹਿੰਦੇ ਨੇ ਵੀ ਸ਼ੂਗਰ ਸਹੀ ਹੋ ਜਾਣਾ। ਜੇਕਰ ਤੁਸੀਂ ਕਹੋ ਵੀ ਸ਼ੂਗਰ ਖਤਮ ਹੋ ਜਾਂਦੀ ਹੈ, ਉਹਦੇ ਨਾਲ ਤਾਂ ਬੰਦਾ ਖਤਮ ਹੋ ਜਾਂਦਾ, ਕਿਉਂਕਿ ਸ਼ੂਗਰ ਘਟੀ ਵੀ ਮਾੜੀ ਆ ਤੇ ਵਧੀ ਵੀ ਮਾੜੀ। ਤੇ ਲਓ ਜੀ, ਆਪਾਂ ਸਾਰੇ ਜਿਹੜੇ ਕਰੇਲੇ ਉਹ ਕੱਟ ਲਏ ਆ। ਕੁਝ ਦੇ ਆਪਾਂ ਬੀ ਕੱਢੇ ਜਿਹੜੇ ਬਹੁਤੇ ਜ਼ਿਆਦਾ ਪੱਕੇ ਸੀਗੇ। ਤੁਹਾਡੀ ਮਰਜ਼ੀ ਹੈ, ਤੁਸੀਂ ਇਹਦੇ ਵਿੱਚ ਬੀਜ ਕੱਢ ਸਕਦੇ ਹੋ, ਪਰ ਅਸੀਂ ਨਹੀਂ ਕੱਢਦੇ ਕਿਉਂਕਿ ਸਾਨੂੰ ਵਧੀਆ ਟੇਸਟੀ ਲੱਗਦੇ ਆ। ਬਾਕੀ ਤੇ ਬੀ ਕੱਢਣ ਦੇ ਨਾਲ ਇਹਦੇ ਗੁਣ ਘਟ ਜਾਂਦੇ ਆ, ਕਿਉਂਕਿ ਬੀ ਦੇ ਵਿੱਚ ਹੀ ਸਾਰਾ ਇਹ ਦਰਖਤ ਜਿਹਨੂੰ ਕਹਿ ਸਕਦੇ ਆ, ਨਿੱਕਾ ਜਿਹਾ ਬੀ ਹੁੰਦਾ ਉਹ ਤੋਂ ਕਿੱਡਾ ਦਰਖਤ ਤਿਆਰ ਹੁੰਦਾ, ਉਹਦੇ ਵਿੱਚ ਤਾਕਤ ਵੱਧ ਹੁੰਦੀ ਆ। ਸੋ ਤੁਸੀਂ ਜਿਹੜੇ ਖਾਣ ਲਾਇਕ ਬੀ ਆ ਉਹ ਵੀ ਨਾ ਕੱਢਿਆ ਕਰੋ। ਕਈ ਲੋਕ ਸਬਜ਼ੀ ਬਣਾਉਣ ਲੱਗਿਆਂ ਵੀ ਸਾਰੇ ਕੱਢ ਦਿੰਦੇ ਆ। ਤੇ ਹੁਣ ਇਹਦਾ ਅਚਾਰ ਜਿਹੜਾ ਵਾ, ਕਈ ਲੋਕ ਕਰਦੇ ਨੇ ਕਿ ਵੀ ਜਿਵੇਂ ਇਹਨੂੰ ਪਾਣੀ ਜਿਹੜਾ ਨਮਕ ਤੇ ਹਲਦੀ ਦੇ ਪਾਣੀ ਦੇ ਵਿੱਚ ਰੱਖਦੇ ਆ, ਚਾਹੇ ਇਕੱਲਾ ਨਮਕ ਤੇ ਹਲਦੀ ਪਾ ਕੇ ਰੱਖ ਦਿੰਦੇ ਆ ਵੀ ਇਹ ਪਾਣੀ ਛੱਡ ਦੂਗਾ ਤੇ ਕੜੱਤਣ ਦਾ ਪਾਣੀ ਨਿਕਲ ਜੂਗਾ ਤੇ ਫਿਰ ਆਪਾਂ ਇਹਨੂੰ ਬਣਾਵਾਂਗੇ। ਦੇਖੋ, ਜਦੋਂ ਆਪਾਂ ਉਹ ਪਾਣੀ ਕੱਢ ਦਿੰਦੇ ਉਦੋਂ ਵੀ ਆਪਾਂ ਅੱਧੇ ਵਿਟਾਮਿਨ ਇਹਦੇ ਕੱਢ ਦਿੰਦੇ ਆ, ਕਿਉਂਕਿ ਉਹੀ ਕੜੱਤਣ ਆਪਣੇ ਅੰਦਰ ਜਾਊਗੀ ਤੇ ਉਹਨੇ ਜ਼ਿਆਦਾ ਫਾਇਦਾ ਆਪਾਂ ਨੂੰ ਕਰਨਾ ਵਾ। ਸੋ ਇਸ ਕਰਕੇ ਅਸੀਂ ਜਿਹੜਾ ਇਹਨੂੰ ਇਦਾਂ ਸਿੰਪਲ ਤਰੀਕੇ ਨਾਲ ਤਿਆਰ ਕਰ ਰਹੇ ਹਾਂ, ਕੋਈ ਆਪਾਂ ਇਹਨੂੰ ਲੂਣ ਨਮਕ ਪਾ ਕੇ ਨਹੀਂ ਰੱਖਣਾ ਇਹਨੂੰ, ਤੇ ਨਾ ਆਪਾਂ ਇਹਦਾ ਪਾਣੀ ਨਿਚੋੜਨਾ ਵਾ। ਦੂਜੀ ਗੱਲ ਆ ਵੀ ਅਸੀਂ ਇਹ ਥੋੜਾ ਬਣਾ ਰਹੇ ਹਾਂ ਤੇ ਇਹਨੂੰ ਅਸੀਂ ਤਾਜ਼ੇ ਤਾਜ਼ੇ ਨੂੰ ਇਸੇ ਤਰ੍ਹਾਂ ਬਣਾ ਲੈਣਾ, ਕਿਉਂਕਿ ਜਲਦੀ ਖਤਮ ਹੋ ਜਾਣਾ। ਜੇ ਤੁਸੀਂ ਜ਼ਿਆਦਾ ਕੁਆਂਟੀਟੀ 'ਚ ਇਹਨੂੰ ਬਣਾਉਣਾ ਚਾਹੁੰਦੇ ਹੋ ਤੇ ਜ਼ਿਆਦਾ ਲੰਮਾ ਟਾਈਮ ਤੁਸੀਂ ਇਹਨੂੰ ਰੱਖਣਾ ਚਾਹੁੰਦੇ ਹੋ, ਫਿਰ ਤੁਸੀਂ ਇਹਨੂੰ ਇਦਾਂ ਕੱਟ ਕੇ ਵੀ ਦੋ ਧੁੱਪਾਂ ਲਵਾ ਲੈਣੀਆਂ। ਮੈਂ ਵੈਸੇ ਇਹਨੂੰ ਧੋ ਕੇ ਚੰਗੀ ਤਰ੍ਹਾਂ ਪਹਿਲਾਂ ਧੁੱਪ ਲਵਾ ਲਈ ਸੀਗੀ, ਤੇ ਤੁਸੀਂ ਕੱਟ ਕੇ ਦੋ ਤਿੰਨ ਧੁੱਪਾਂ ਲਵਾ ਸਕਦੇ ਹੋ। ਜੇ ਤੁਹਾਨੂੰ ਲੱਗਾ ਕਿ ਪ੍ਰੋਪਰਲੀ ਸੁੱਕ ਗਿਆ, ਫਿਰ ਤੁਸੀਂ ਇਹਦਾ ਅਚਾਰ ਤਿਆਰ ਕਰ ਸਕਦੇ ਹੋ ਤੇ ਸਾਲਾਂ ਸਾਲਾਂ ਤੱਕ ਇਹ ਜਿਹੜਾ ਅਚਾਰ ਆ ਤੁਹਾਡਾ ਖਰਾਬ ਨਹੀਂ ਹੋਊਗਾ। ਤੇ ਬਾਕੀ ਹੋਰ ਕੀ ਕਰਨਾ ਚਾਹੀਦਾ ਅਚਾਰ ਨਾ ਖਰਾਬ ਹੋਵੇ, ਲੰਬੇ ਟਾਈਮ ਤੱਕ ਚੱਲੇ, ਉਹ ਵੀ ਆਪਾਂ ਅੱਗੇ ਵੀਡੀਓ 'ਚ ਤੁਹਾਨੂੰ ਦੱਸਾਂਗੇ। ਹੁਣ ਆਪਾਂ ਕੜਾਈ ਰੱਖ ਲਈ ਤੇ ਉਹਦੇ ਵਿੱਚ ਆਪਾਂ ਥੋੜਾ ਜਿਹਾ ਖੁੱਲਾ ਤੇਲ ਪਾ ਲਾਂਗੇ, ਕਿਉਂਕਿ ਅਚਾਰ ਜਿਹੜਾ ਉਹ ਖੁੱਲੇ ਤੇਲ 'ਚ ਤਿਆਰ ਹੋਵੇ ਤਾਂ ਹੀ ਵਧੀਆ ਰਹਿੰਦਾ। ਹੁਣ ਤੇਲ ਆਪਣਾ ਗਰਮ ਹੋ ਚੁੱਕਿਆ ਜੀ, ਆਪਾਂ ਇਹਦੇ ਵਿੱਚ ਚੁਟਕੀ ਭਰ ਹਿੰਗ ਪਾ ਰਹੇ ਹਾਂ ਤੇ ਨਾਲ ਪਾ ਰਹੇ ਹਾਂ ਆਪਾਂ ਇਹਦੇ ਵਿੱਚ ਥੋੜੀ ਜਿਹੀ ਰਤਨਜੋਤ। ਹਿੰਗ ਪਾਉਣਾ ਬਹੁਤ ਜ਼ਰੂਰੀ ਹੁੰਦਾ, ਉਹਦੇ ਨਾਲ ਅਚਾਰ ਦਾ ਟੇਸਟ ਜਿਹੜਾ ਵਧੀਆ ਹੋ ਜਾਂਦਾ। ਹਿੰਗ ਪਾਉਣਾ ਬਹੁਤ ਜ਼ਰੂਰੀ ਹੁੰਦਾ, ਉਹਦੇ ਨਾਲ ਅਚਾਰ ਦਾ ਜਿਹੜਾ ਟੇਸਟ ਆ ਉਹ ਬਹੁਤ ਵਧੀਆ ਹੁੰਦਾ। ਤੇ ਨਾਲ ਹੀ ਜਿਹੜੀ ਰਤਨਜੋਤ ਆਪਾਂ ਇਹਦੇ ਵਿੱਚ ਪਾਈ ਹੈ, ਇਹਦੀ ਰੰਗਤ ਬਹੁਤ ਵਧੀਆ ਹੋ ਜਾਂਦੀ ਅਚਾਰ ਦੀ। ਕਈ ਲੋਕ ਮੇਰੇ ਕੋਲ ਅਚਾਰ ਜਿਹੜਾ ਜਿਨ੍ਹਾਂ ਨੇ ਮੰਗਵਾਇਆ ਸਵਾਲ ਕਰਦੇ ਕਿ ਮੈਡਮ ਅਚਾਰ ਇੰਨਾ ਲਾਲ ਕਿਉਂ ਹੁੰਦਾ? ਉਹਨਾਂ ਨੂੰ ਫਿਰ ਦੱਸੀਦਾ ਵੀ ਇਹੀ ਰਤਨਜੋਤ ਪਾਈ। ਹੁਣ ਆਪਾਂ ਦੋ ਚਮਚ ਇਹਦੇ ਵਿੱਚ ਰਾਈ ਪਾ ਦਿੱਤੀ ਤੇ ਨਾਲ ਦੋ ਚਮਚ ਹੀ ਆਪਾਂ ਇਹਦੇ ਵਿੱਚ ਪਾ ਦਾਂਗੇ ਕਲੌਂਜੀ ਦੇ। ਬਹੁਤੇ ਮਸਾਲੇ ਨਹੀਂ ਇਹਦੇ ਵਿੱਚ ਪੈਣੇ। ਬਾਕੀ ਅਚਾਰ ਜਿਹੜਾ ਆਪਾਂ ਚੰਗੀ ਤਰ੍ਹਾਂ ਹਜਮ ਉਹਦੇ ਉਹਦੇ ਵਾਸਤੇ ਆਪਾਂ ਪਾ ਰਹੇ ਹਾਂ ਇੱਕ ਵੱਡਾ ਚਮਚ ਅਜਵਾਇਣ ਦਾ। ਥੋੜਾ ਜਿਹਾ ਇਹਨਾਂ ਨੂੰ ਆਪਾਂ ਮਸਾਲਿਆਂ ਨੂੰ ਸੇਕ ਲਵਾਉਣਾ, ਜ਼ਿਆਦਾ ਨਹੀਂ। ਤੇ ਆਪਾਂ ਇਹਦੇ ਵਿੱਚ ਇਹ ਜਿਹੜੇ ਕਰੇਲੇ ਆ ਇਹ ਪਾ ਦਾਂਗੇ। ਇੱਥੇ ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ ਅਸੀਂ ਬਿਨਾਂ ਸੁਕਾਏ ਤੋਂ ਕਰੇਲੇ ਪਾ ਰਹੇ ਹਾਂ, ਇਸ ਕਰਕੇ ਤੁਸੀਂ ਪੰਜ ਸੱਤ ਮਿੰਟ ਜਿਹੜਾ ਘੱਟ ਸੇਕ ਕੇ ਇਹਨਾਂ ਨੂੰ ਭੁੰਨ ਲੈਣਾ ਵੀ ਜਿਹੜੀ ਇਹਨਾਂ ਦੀ ਨਮੀ ਆ ਉਹ ਖਤਮ ਹੋ ਜਾਵੇ। ਤੇ ਇਹ ਕਾਰਨ ਆਪਾਂ ਤੁਹਾਨੂੰ ਪਹਿਲਾਂ ਦੱਸ ਚੁੱਕੇ ਹਾਂ। ਜੇਕਰ ਤੁਸੀਂ ਕਹੋ ਵੀ ਮੈਡਮ ਤੁਸੀਂ ਤਾਂ ਸੁਕਾਏ ਨਹੀਂ ਸੀ, ਅਸੀਂ ਤੁਹਾਡੇ ਪਿੱਛੇ ਲੱਗ ਕੇ ਇਦਾਂ ਅਚਾਰ ਬਣਾ ਲਿਆ, ਤੇ ਜ਼ਿਆਦਾ ਕੁਆਂਟੀਟੀ 'ਚ ਬਣਾਓਗੇ ਤੇ ਉਹ ਖਰਾਬ ਹੋ ਜਾਣਾ।
ਹਾਂ, ਜੇ ਤੁਸੀਂ ਜ਼ਿਆਦਾ ਕੁਆਂਟੀਟੀ ਫਿਰ ਵੀ ਬਣਾ ਰਹੇ ਹੋ ਤੇ ਤੁਸੀਂ ਇਹਨੂੰ ਸੇਵ ਕਰਨ ਵਾਸਤੇ, ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ ਅੱਗੇ ਦੱਸਦੇ ਹਾਂ, ਤੁਸੀਂ ਇਹਨੂੰ ਦੋ ਚਾਰ ਦਿਨ ਧੁੱਪਾਂ ਲਵਾ ਕੇ, ਰੋਜ਼ ਹਿਲਾ ਕੇ, ਹਫ਼ਤਾ ਕਿੱਦਾਂ ਤੁਸੀਂ ਕਰਕੇ ਉਸ ਤੋਂ ਬਾਅਦ ਤੁਸੀਂ ਇਹਨੂੰ ਫ੍ਰਿਜ ਦੇ ਵਿੱਚ ਰੱਖ ਲੈਣਾ। ਫਿਰ ਵੀ ਤੁਸੀਂ ਹਫ਼ਤੇ ਬਾਅਦ ਕੱਢ ਕੇ ਉਹਨੂੰ ਚੰਗੀ ਤਰ੍ਹਾਂ ਧੁੱਪ ਲਵਾ ਕੇ, ਹਿਲਾ ਕੇ ਫਿਰ ਰੱਖੋਗੇ ਨਾ ਤੇ ਕਦੀ ਨਹੀਂ ਅਚਾਰ ਜਿਹੜਾ ਉਹ ਖਰਾਬ ਹੁੰਦਾ। ਹੁਣ ਇਹਨਾਂ ਨੂੰ ਆਪਾਂ ਥੋੜਾ ਜਿਹਾ ਸੇਕ ਲਵਾ ਲਾਂਗੇ, ਜ਼ਿਆਦਾ ਨਹੀਂ। ਕੱਚੇ ਵੀ ਆਪਾਂ ਰਹਿਣ ਦੇਣੇ ਆ ਤੇ ਨਮੀ ਵੀ ਆਪਾਂ ਇਹਨਾਂ ਦੀ ਖਤਮ ਕਰਨੀ। ਬਿਲਕੁਲ ਸਿਮ ਗੈਸ ਦੇ ਉੱਤੇ ਆਪਾਂ ਇਹਨੂੰ ਪੰਜ ਮਿੰਟ ਸੇਕ ਲਵਾ ਲਿਆ। ਤੁਸੀਂ ਦੇਖ ਸਕਦੇ ਹੋ, ਦੇਖੋ ਕੱਚੇ ਕੱਚੇ ਜਿਹੇ ਇਦਾਂ ਦੇ ਰਹਿਣੇ ਚਾਹੀਦੇ ਆ। ਤੇ ਆਪਾਂ ਹੁਣ ਇਹਦੇ ਵਿੱਚ ਹੋਰ ਮਸਾਲੇ ਜਿਹੜੇ ਪਾਉਣੇ ਉਹ ਪਾ ਦਾਂਗੇ। ਇੱਥੇ ਆਪਾਂ ਪਾ ਰਹੇ ਹਾਂ ਇੱਕ ਚਮਚ ਭਰ ਕੇ ਇਹ ਘਰ ਦੀ ਬਣਾਈ ਹੋਈ ਕਸ਼ਮੀਰੀ ਲਾਲ ਮਿਰਚ, ਜਿਹਨੂੰ ਦੇਗੀ ਮਿਰਚ ਆਪਾਂ ਕਹਿੰਦੇ ਆ। ਇੱਕ ਚਮਚ ਹੀ ਪਾਵਾਂਗੇ ਹਲਦੀ ਪਾਊਡਰ ਇਹਦੇ ਵਿੱਚ। ਤੇ ਹੁਣ ਇਹ ਚਮਚ ਆਪਾਂ ਦੋ ਪਾਵਾਂਗੇ ਇਸ ਮਸਾਲੇ ਦੇ ਜਿਹੜਾ ਆਪਾਂ ਤਿਆਰ ਕੀਤਾ, ਕਈ ਮਸਾਲਿਆਂ ਤੋਂ ਤਿਆਰ ਕੀਤਾ। ਕਿਹੜੇ ਮਸਾਲੇ ਨੇ ਤੁਸੀਂ ਮੇਰੀ ਅਚਾਰ ਵਾਲੀਆਂ ਵੀਡੀਓ 'ਚ ਵੇਖ ਸਕਦੇ, ਕਈਆਂ 'ਚ ਆਪਾਂ ਇਹਨੂੰ ਦੱਸਿਆ ਹੋਇਆ ਵੀ ਕਿਹੜੇ ਕਿਹੜੇ ਮਸਾਲੇ ਆਪਾਂ ਮਿਕਸ ਕਰਕੇ ਤੇ ਇਹਨੂੰ ਅਚਾਰ ਨੂੰ ਤਿਆਰ ਕੀਤਾ। ਅਖੀਰ ਤੇ ਸਭ ਤੋਂ ਮੇਨ ਚੀਜ਼ ਦੀ ਵਾਰੀ ਆ ਗਈ ਨਮਕ। ਨਮਕ ਵੀ ਆਪਾਂ ਇਹਦੇ ਵਿੱਚ ਖੁੱਲਾ ਹੀ ਪਾਵਾਂਗੇ ਤਾਂ ਕਿ ਅਚਾਰ ਜਿਹੜਾ ਉਹ ਖਰਾਬ ਨਾ ਹੋਵੇ। ਇਹਦੇ ਵਿੱਚ ਆਪਾਂ ਢਾਈ ਚਮਚ ਜਿਹੜੇ ਪਾਏ ਆ ਨਮਕ ਦੇ। ਹੁਣ ਅਚਾਰ ਨੂੰ ਆਪਾਂ ਸਾਰੇ ਨੂੰ ਇੱਕ ਕੱਚ ਦੇ ਡੋਂਗੇ 'ਚ ਕੱਢ ਲਿਆ ਤੇ ਇਹਦੇ ਵਿੱਚ ਆਪਾਂ ਪਾ ਦਾਂਗੇ ਅੱਧੀ ਕੌਲੀ ਤੋਂ ਵੀ ਥੋੜਾ ਜਿਹਾ ਘੱਟ ਸਿਰਕਾ, ਤਾਂ ਕਿ ਇਹ ਲੰਬੇ ਟਾਈਮ ਤੱਕ ਚੱਲਦਾ ਰਹੇ, ਖਰਾਬ ਨਾ ਹੋਵੇ। ਸਿਰਕਾ ਜਿਹੜਾ ਹੈ ਬੈਕਟੀਰੀਆ ਨੂੰ ਜਿਹੜਾ ਵਾ ਕਿਸੇ ਵੀ ਚੀਜ਼ ਦੇ ਵਿੱਚ ਵੜਨ ਨਹੀਂ ਦਿੰਦਾ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਆ। ਇਹਨੂੰ ਆਪਾਂ ਡੱਬੇ ਵਿੱਚ ਇਸ ਕਰਕੇ ਨਹੀਂ ਪਾਇਆ, ਇਹਨੂੰ ਆਪਾਂ ਜਿਵੇਂ ਰੋਜ਼-ਰੋਜ਼ ਧੁੱਪ ਲਵਾਉਣੀ ਆ, ਚੰਗੀ ਤਰ੍ਹਾਂ ਇਹਨੂੰ ਹਿਲਾਉਣਾ ਵਾ, ਇੱਕ ਹਫ਼ਤੇ ਤੱਕ ਇਦਾਂ ਰੱਖਾਂਗੇ, ਉਸ ਤੋਂ ਬਾਅਦ ਇਹਨੂੰ ਡੱਬੇ ਦੇ ਵਿੱਚ ਪਾ ਕੇ ਆਪਾਂ ਰੱਖਾਂਗੇ। ਤੇ ਲਓ ਜੀ, ਆਪਣਾ ਅਚਾਰ ਜਿਹੜਾ ਰੋਜ਼ਾਨਾ ਖਾਣ ਵਾਲਾ ਤਿਆਰ ਹੋ ਚੁੱਕਾ ਹੈ। ਇਹਦੀਆਂ ਦੋ ਫਾੜੀਆਂ ਤੁਸੀਂ, ਚਾਰ ਫਾੜੀਆਂ ਰੋਜ਼ ਖਾਣੇ ਦੇ ਨਾਲ ਜੇ ਤੁਸੀਂ ਖਾਓਗੇ ਤੇ ਕਦੇ ਵੀ ਤੁਸੀਂ ਸ਼ੂਗਰ ਦੇ ਪੇਸ਼ੈਂਟ ਨਹੀਂ ਹੋਵੋਗੇ, ਕਦੀ ਤੁਹਾਡਾ ਪੇਟ ਖਰਾਬ ਨਹੀਂ ਹੋਊਗਾ, ਕਦੀ ਮੂੰਹ ਦੇ ਉੱਤੇ ਜਿਹੜੇ ਪਿੰਪਲ ਨਿਕਲਦੇ ਨੇ ਚਾਹੇ ਖੂਨ ਖਰਾਬ ਹੁੰਦਾ ਵਾ ਕਈਆਂ ਦਾ, ਉਹ ਬਿਲਕੁਲ ਨਹੀਂ ਹੋਊਗਾ। ਹੋਰ ਜਿਹੜੇ ਆ ਤੁਹਾਡੇ ਜਿਵੇਂ ਕਈਆਂ ਦੇ ਵਾਲ ਝੜਦੇ ਨੇ, ਸਿੱਕਰੀ ਬਣਦੀ ਆ, ਉਹਨਾਂ ਸਾਰੀਆਂ ਚੀਜ਼ਾਂ ਨੂੰ ਵੀ ਇਹ ਕਰੇਲਾ ਜਿਹੜਾ ਬਿਲਕੁਲ ਠੀਕ ਕਰਦਾ ਵਾ। ਤੁਸੀਂ ਇਹਦਾ ਲਗਾਤਾਰ ਇਸਤੇਮਾਲ ਕਰਕੇ ਦੇਖੋਗੇ ਨਾ, ਇਹ ਨਿੱਕੇ ਜਿਹੇ ਕਰੇਲੇ ਦੇ ਬਹੁਤ ਜ਼ਿਆਦਾ ਫਾਇਦੇ ਹੁੰਦੇ ਆ। ਬਾਕੀ ਸ਼ੂਗਰ ਵਾਸਤੇ ਜਿਹੜਾ ਫਾਰਮੂਲਾ ਆਪਾਂ ਤੁਹਾਨੂੰ ਦੱਸਿਆ ਉਹ ਜ਼ਰੂਰ ਤੁਸੀਂ ਇਹਦਾ ਕਰਿਓ ਜੇ, ਉਹ ਤੁਹਾਨੂੰ ਫਾਇਦਾ ਹੋਊਗਾ। ਸੋ ਇਹ ਆਪਾਂ ਨਿੱਕੀ ਜਿਹੀ ਵੀਡੀਓ ਤਿਆਰ ਕੀਤੀ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਲਾਈਕ ਸ਼ੇਅਰ ਦੱਬ ਕੇ ਕਰ ਦਿਓ ਜੇ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ ਉਹਨਾਂ ਨੂੰ ਰਿਕੁਐਸਟ ਆ ਜੀ, ਮੇਰੇ ਚੈਨਲ Rupblogars ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਬੈਲ ਬਟਨ ਦਬਾਉਣਾ ਨਾ ਭੁੱਲਣ ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਉਹਨਾਂ ਨੂੰ ਮਿਲਦੀ ਰਹੇ। ਬਾਕੀ ਜਿਨ੍ਹਾਂ ਨੇ ਇੱਥੋਂ ਤੱਕ ਮੈਨੂੰ ਸਮਾਂ ਦਿੱਤਾ ਆਪਣਾ ਕੀਮਤੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ ਜਿਨ੍ਹਾਂ ਨੇ ਸਾਰੀ ਵੀਡੀਓ ਦੇਖੀ ਹੈ। ਬਾਕੀ ਜਿਨ੍ਹਾਂ ਸਕਿਪ ਕਰਕੇ ਵੇਖੀ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਇੰਨਾ ਵਾ ਵੀ ਉਹਨਾਂ ਦੇ ਕੋਲੋਂ ਜਾਣਕਾਰੀ ਜਿਹੜੀ ਅਧੂਰੀ ਜਾਊਗੀ, ਸੋ ਸਕਿਪ ਨਾ ਕਰਕੇ ਦੇਖਿਆ ਕਰੋ, ਵੀਡੀਓ ਜਿਹੜੀ ਪੂਰੀ ਦੇਖਿਆ ਕਰੋ। ਜੇ ਵੀਡੀਓ ਚੰਗੀ ਲੱਗਦੀ ਜ਼ਿਆਦਾ ਜ਼ਿਆਦਾ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਸੋ ਇਸ ਵੀਡੀਓ ਦੇ ਇੱਥੇ ਕਰਦੇ ਜੀ ਐਂਡ, ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।